ਉਹ ਬੰਦੇ ਲੁਟੇਰੇ ਬੈਠੇ, ਨਜਾਇਜ਼ ਕੰਮ ਕਰਦੇ ਆ। 100-100 ਕਰੋੜ ਰੁਪਈਆ ਜੁਰਮਾਨਾ ਬਣਾਉਣਾ, ਜੋ ਕਰਨਾ ਹੈ, ਉਹਦੇ ਤੇ ਦੇਖੋ, ਆਧਾਰ ਕਾਰਡ ਬਣਾਉਣਾ ਹੈ, 1076 ਤੇ ਫੋਨ ਕਰੋ, ਘਰ ਆਣ ਕੇ ਤੁਹਾਡਾ ਕੰਮ ਹੋ। ਪਰਚਾ ਬਣਾਉਣਾ, ਜੋ ਕਰਨਾ ਹੈ, ਉਹਦੇ ਤੇ ਦੇਖੋ, ਆਧਾਰ ਕਾਰਡ ਬਣਾਉਣਾ ਹੈ, 1076 ਤੇ ਫੋਨ ਕਰੋ, ਘਰ ਆਣ ਕੇ ਤੁਹਾਡਾ ਕੰਮ ਹੋ। ਪਰ ਪਤਾ ਨਹੀਂ ਆਪਾਂ ਨੂੰ। ਹੁਣ ਤੁਹਾਨੂੰ ਇਹ ਪਤਾ ਹੈ ਵੀ ਜਿੰਨੀਆਂ ਮਰਜ਼ੀ ਦਵਾਈਆਂ ਲੈ ਲਓ, ਜਿਹੜਾ ਮਰਜ਼ੀ ਟੈਸਟ ਕਰਾ ਲਓ, ਫ੍ਰੀ ਆ। ਨਹੀਂ ਪਤਾ? ਪਤਾ ਜੀ? ਹਾਂ, ਸੋ ਪਤਾ ਹੈ। ਫਿਰ ਤੁਹਾਨੂੰ ਇਹ ਨਹੀਂ ਪਤਾ ਹੋਣਾ ਵੀ ਜਦੋਂ 1981 ਦੇ ਵਿੱਚ ਆਪਣਾ ਸੂਬਾ ਨੰਬਰ 1 ਤੇ ਸੀਗਾ, 2022 ਦੇ ਵਿੱਚ ਜਦੋਂ ਸਾਡੀ ਸਰਕਾਰ ਬਣੀ ਹੈ, ਇਹਨਾਂ ਦੀਆਂ ਨਲਾਇਕੀਆਂ ਕਰਕੇ ਇਹਨਾਂ ਪਾਰਟੀਆਂ ਦੀ ਅਸੀਂ 19ਵੇਂ ਨੰਬਰ ਤੇ ਚਲੇ ਗਏ ਇੰਡੀਆ ਦੇ ਵਿੱਚ, ਔਰ ਅਸੀਂ ਬਿਹਾਰ ਨਾਲੋਂ ਪਿੱਛੇ ਚਲੇ ਗਏ। ਤੇ ਅੱਜ ਗੂਗਲ ਕਰੋ, ਹਾਲਤ ਸੁਧਰਨੀ ਸ਼ੁਰੂ ਹੋ ਗਈ ਹੈ। ਇਸ ਟਾਈਮ ਅਸੀਂ 16ਵੇਂ ਨੰਬਰ ਤੇ ਹਾਂ। ਔਰ ਦਾਅਵੇ ਨਾਲ ਕਹਿਣਾ ਮੈਂ, ਅਗਲੇ ਸਾਲ ਦੇ ਵਿੱਚ ਅਸੀਂ 10 ਦੇ ਆਸ-ਪਾਸ ਆ ਜਾਵਾਂਗੇ। ਸੋ ਇਹ ਗੱਲਾਂ ਦੱਸਣ ਵਾਲੀਆਂ ਨੇ ਤੁਹਾਨੂੰ। ਹੁਣ ਇੱਕ ਗੱਲ ਦਾ ਜੇ ਮੈਂ ਕਹਾਂ ਵੀ ਸਭ ਤੋਂ ਵੱਡਾ ਕੰਮ ਕਿਹੜਾ ਕੀਤਾ, ਤੇ ਕਿਸੇ ਨੇ ਹੱਥ ਨਹੀਂ ਚੱਕਣਾ ਵੀ ਕਿਹੜਾ ਕੰਮ ਪੰਜਾਬ ਲਈ ਕੀਤਾ। ਆਪਾਂ ਸੁਣਦੇ ਹੁੰਦੇ ਸੀ ਨਾ, ਪੰਜਾਬ 'ਚ 16-17 ਸਾਲ ਦਾ ਪਾਣੀ ਰਹਿ ਗਿਆ, ਉਦੋਂ ਬਾਅਦ ਇੱਥੇ ਪਾਣੀ ਖਤਮ ਹੋ ਜਾਣਾ ਹੈ। ਇਹ ਖਬਰਾਂ ਪੜ੍ਹਦੇ ਸੀ ਕਿ ਨਹੀਂ, ਸੁਣਿਆ ਸੀ ਕਿ ਨਹੀਂ? ਐਕਸਪਰਟ ਕਹਿੰਦੇ ਸੀਗੇ ਪਾਣੀ ਖਤਮ ਹੋ ਜਾਣਾ ਹੈ, ਦਰਖਤ ਦਰੁਖਤ ਫਸਲਾਂ ਫੁਸਲਾਂ ਕੋਈ ਨਹੀਂ ਹੋਣੀ, ਪੀਣ ਲਈ ਪਾਣੀ ਨੂੰ ਤਰਸੇਗਾ ਪੰਜਾਬ। ਜਿਹੜੀ ਸਪੀਡ ਨਾਲ ਧਰਤੀ 'ਚੋਂ ਪਾਣੀ ਨਿਕਲ ਰਿਹਾ, ਜਿਹੜੇ ਹਰ ਸਾਲ ਅਸੀਂ 10
ਚੱਲਦਾ ਰਹਾ। ਸੋ ਬਿਲਕੁਲ ਜੀ, ਆਮ ਆਦਮੀ ਪਾਰਟੀ ਤੋਂ ਸਰਦਾਰ ਸੱਜਣ ਸਿੰਘ ਜੀ ਚੀਮਾ ਸਾਹਿਬ ਸਾਡੇ ਨਾਲ ਮੌਜੂਦ ਨੇ। ਸੋ ਅੱਜ ਵੱਖ-ਵੱਖ ਪਿੰਡਾਂ ਦਾ ਦੌਰਾ ਕਰਕੇ ਅੱਜ ਰਤੜੇ ਪਹੁੰਚੇ ਨੇ, ਸੋ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ
ਸਰ, ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਤੁਸੀਂ ਔਰ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਪਿੰਡਾਂ ਵੱਲੋਂ ਮਿਲ ਰਿਹਾ ਜੀ?
ਅਕਾਲ। ਦੇਖੋ, ਇਹ ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਨੇ ਸਿੱਖਿਆ ਦੇ ਵਿੱਚ ਇਹ ਮੁਹਿੰਮ ਸ਼ੁਰੂ ਕੀਤੀ ਹੈ ਸਿੱਖਿਆ ਕ੍ਰਾਂਤੀ, ਉਹਦੇ ਤਹਿਤ ਅਸੀਂ ਪਿੰਡਾਂ ਦੇ ਵਿੱਚ ਜਿਹੜੇ ਕੰਮ ਕੀਤੇ ਆ, ਕਿਉਂਕਿ ਆਮ ਲੋਕਾਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਸਰਕਾਰ ਕਿੰਨਾ ਐਜੂਕੇਸ਼ਨ, ਹੈਲਥ, ਸਪੋਰਟਸ ਔਰ ਹੋਰ ਕਿੰਨੇ ਕੰਮ ਕਰ ਰਹੀ ਹੈ।
ਜੀ। ਜੀ।
ਤੇ ਉਹਦੇ ਅਸੀਂ ਹੁਣ ਜਾਂਦੇ ਆ ਤੇ ਲੋਕਾਂ ਨੂੰ ਪਤਾ ਲੱਗਦਾ, ਬਹੁਤ ਚੰਗਾ ਰਿਸਪੌਂਸ ਹੈ। ਪਿੰਡ ਦੀਆਂ ਪੰਚਾਇਤਾਂ ਆਉਂਦੀਆਂ ਨੇ, ਪਿੰਡ ਦੇ ਮੋਹਤਬਰ ਆਉਂਦੇ ਨੇ ਤੇ ਇੱਕ ਜਿਹੜਾ ਪੜ੍ਹਿਆ ਲਿਖਿਆ ਵਰਗ ਹੈ, ਟੀਚਰ ਸਾਹਿਬਾਨ ਨੇ, ਤੇ ਉਹ ਬਿਲਕੁਲ ਕਨਵਿੰਸ ਨੇ, ਪਤਾ ਲੱਗਦਾ ਹੈ ਵੀ ਸਰਕਾਰ ਜਿਹੜੀ ਹੈ ਇਹ ਕੁਝ ਕਰ ਰਹੀ ਹੈ।
ਜੀ।
ਬਾਕੀ ਮੈਂ ਤੇ ਪੁੱਛਦਾ ਹੁੰਨਾ, ਸਵਾਲ ਪੁੱਛਦਾ ਹੁੰਨਾ, 20-20 ਸਾਲ ਮਿਲਾ ਲਓ, 20 ਸਾਲ ਕੀ, ਮੈਨੂੰ ਲੱਗਦਾ 30 ਸਾਲ ਮਿਲਾ ਲਓ ਤੇ ਆਹ ਸਾਲ ਮਿਲਾ ਲਓ ਤੇ ਬਰਾਬਰ ਗ੍ਰਾਂਟਾਂ ਜਾਂ ਇਹਦੀਆਂ ਕਿਤੇ ਜ਼ਿਆਦਾ ਨੇ ਉਹਦੇ ਨਾਲੋਂ ਗ੍ਰਾਂਟਾਂ ਨੇ।
ਜੀ।
ਸੋ ਹਾਲਤ ਸੁਧਰਨੀ ਸ਼ੁਰੂ ਹੋ ਗਈ ਹੈ। ਸਕੂਲਾਂ ਦੀ ਕੋਈ ਵੀ ਚਾਰ ਦੀਵਾਰੀ ਤੋਂ ਬਿਨਾਂ ਨਹੀਂ ਹੈ। ਬਾਥਰੂਮ ਬੜੇ ਸੋਹਣੇ ਬਣ ਗਏ, ਕਲਾਸਰੂਮ, ਕੰਪਿਊਟਰ, LCD, ਸਾਰਾ ਕੁਝ ਜਿਹੜਾ ਹੈ, ਪੱਖੇ ਲੱਗੇ ਆ, ਏਸੀ ਲੱਗੇ ਆ। ਸੋ ਸਕੂਲ ਜਿਹੜੇ ਆ ਪ੍ਰਾਈਵੇਟ ਤੋਂ ਵੀ ਜਿਹੜੇ ਉਹ ਚੰਗੇ ਬਿਹਤਰ ਹੋ ਰਹੇ ਆ।
ਜੀ।
ਤੇ ਮੈਂ ਇਹ ਸਮਝਦਾ ਕਿ ਜਿਹੜੀ ਸਿੱਖਿਆ, ਜਿਹੜੀ ਐਜੂਕੇਸ਼ਨ ਹੈ, ਇਹਦੇ ਤੋਂ ਬਿਨਾਂ ਆਪਾਂ ਬਹੁਤ ਜ਼ਿਆਦਾ ਪਿੱਛੇ ਚਲੇ ਗਏ ਸੀਗੇ।
ਔਰ ਬਿਲਕੁਲ ਜੇਕਰ ਇਸ ਤਰ੍ਹਾਂ ਦੇ ਸਕੂਲ ਬਣਦੇ ਨੇ ਤਾਂ ਬਿਲਕੁਲ ਪ੍ਰਾਈਵੇਟ ਸਕੂਲਾਂ ਤੋਂ ਜਿਹੜੇ ਮੁੱਖ ਜਿਹੜਾ ਫਿਰ ਮੋੜ ਕੇ ਸਰਕਾਰੀ ਜਿਹੜੇ ਸਕੂਲ ਇਹਨਾਂ ਦੇ ਵਿੱਚ ਆਉਣਗੇ ਬੱਚੇ ਦੁਬਾਰਾ।
ਇਹ ਬਿਲਕੁਲ ਦੇਖੋ, ਜਿਹੜਾ ਪ੍ਰਾਈਵੇਟ ਸਕੂਲ ਹੈ ਉਹ ਬਿਜ਼ਨਸ ਹੈ।
ਜੀ ਜੀ।
ਜਿਹੜਾ ਇਹ ਹੈ ਇੱਥੇ ਜੈਨੂਅਨ ਪੜ੍ਹਾਈ ਔਰ ਜਿਹੜੀ ਸਿਲੈਕਟ ਹੋ ਕੇ ਟੀਚਰ ਆਉਂਦੇ ਨੇ, ਇੰਨੇ ਟੈਸਟ ਪਹਿਲਾਂ ਐਜੂਕੇਸ਼ਨ ਲੈਂਦੇ ਆ, ਫਿਰ ਉਹ ਟੈਸਟ ਦਿੰਦੇ ਆ, ਪਾਸ ਹੋ ਕੇ ਆਉਂਦੇ ਆ।
ਜੀ। ਜੀ।
ਤੇ ਉਹ ਨੈਚੁਰਲੀ ਹੈ ਕਿ ਉਹਨਾਂ ਦਾ ਲੈਵਲ ਜਿਹੜਾ ਉੱਚਾ। ਪਰ ਇਹ ਹੈ ਕਿ ਹਾਲਤ ਪਹਿਲਾਂ ਇਹ ਸੀਗੇ, ਟੀਚਰਸ ਤੇ ਆਪਾਂ ਭਰਤੀ ਕਰ ਲਏ ਤੇ ਪਰ ਉਹਨਾਂ ਕੋਲ ਕੋਈ ਫੈਸਿਲਿਟੀ ਹੈ ਨਹੀਂ, ਕੋਈ ਕਲਾਸਰੂਮ ਨਹੀਂ ਚੱਜ ਦਾ, ਕੋਈ ਪੱਖਾ ਨਹੀਂ ਹੈ, ਕੋਈ ਬੈਂਚ ਨਹੀਂ ਹੈ, ਕੋਈ ਹੋਰ ਨਹੀਂ ਹੈ।
ਜੀ ਜੀ। ਜੀ।
ਇਹ ਤੇ ਉਦਾਂ ਦੀ ਗੱਲ ਹੈ ਵੀ ਆਪਾਂ ਸਿਪਾਹੀ ਤੇ ਭਰਤੀ ਕਰ ਲਿਆ ਤੇ ਉਹਨੂੰ ਰਾਈਫਲ ਤੇ ਦਿੱਤੀ ਨਹੀਂ ਹੈ।
ਜੀ ਜੀ।
ਤੇ ਬਿਨਾਂ ਹਥਿਆਰ ਤੋਂ ਸਿਪਾਹੀ ਕੀ ਕਰਨੇ ਸੀਗੇ?
ਜੀ।
ਅੱਜ ਸਾਡੇ ਕੇਜਰੀਵਾਲ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਨੇ, ਸਮਝ ਲਓ ਕਿ ਉਹਨਾਂ ਦੇ ਹੱਥ ਦੇ ਵਿੱਚ ਫੌਜੀ ਨੂੰ ਹਥਿਆਰ ਵੀ ਫੜਾਤੇ ਆ।
ਜੀ।
ਤੇ ਹੁਣ ਅੱਗੋਂ ਤੁਸੀਂ ਦੇਖੋ, ਬੇਸ਼ੱਕ ਇਹਦੇ ਜਿਹੜੇ ਰਿਜ਼ਲਟ ਨੇ ਉਹ ਆਪਾਂ ਨੂੰ 10-12 ਸਾਲ ਬਾਅਦ ਮਿਲਣੇ ਆ, ਜਦੋਂ ਵੱਡੀਆਂ ਵੱਡੀਆਂ ਨੌਕਰੀਆਂ ਤੇ ਪਹੁੰਚੇ ਸਾਡੇ ਬੱਚੇ। ਪਰ ਇਹ ਹੈ ਕਿ ਇਹਦਾ ਪਤਾ ਲੱਗਣਾ ਸ਼ੁਰੂ ਹੋ ਗਿਆ, ਲੋਕ ਵੀ ਸਮਝਣ ਲੱਗ ਗਏ ਨੇ ਕਿ ਜਿਹੜੀ ਆਮ ਆਦਮੀ ਪਾਰਟੀ ਹੈ ਵਾਕਿਆ ਹੀ ਆਮ ਆਦਮੀ ਦੇ ਲਈ ਹੈ, ਲੋਕਾਂ ਦੇ ਲਈ ਹੈ।
ਔਰ ਬਿਲਕੁਲ ਇੱਕ ਨਸ਼ਿਆਂ ਦਾ ਜਿਹੜਾ ਨਸ਼ਿਆਂ ਵਿਰੁੱਧ ਯੁੱਧ ਹੈ ਜਿਹੜਾ, ਔਰ ਉਸ ਲੜੀ ਦੇ ਤਹਿਤ ਜਿਹੜਾ ਅੱਜ ਕੱਲ ਬਲਡੋਜ਼ਰ ਜਿਹੜੇ ਨੇ ਚਲਾਏ ਜਾ ਰਹੇ ਨੇ ਜੀ, ਸੋ ਗਰੀਬਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ ਜੀ, ਜੋ ਗਰੀਬਾਂ ਤੇ ਵੀ ਬਲਡੋਜ਼ਰ ਚੱਲੇ ਰਹੇ ਨੇ ਔਰ ਇਹ ਕਿਸੇ ਨੂੰ ਨਹੀਂ ਬਖਸ਼ਿਆ ਜਾਏਗਾ, ਚਾਹੇ ਉਹ ਅਮੀਰ ਹੈ ਚਾਹੇ ਕੋਈ ਗਰੀਬ ਹੈ।
ਦੇਖੋ, ਆ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਵੀ ਗਰੀਬਾਂ ਨੂੰ ਨਹੀਂ ਬਖਸ਼ਿਆ ਜਾ ਰਿਹਾ, ਜਿਹੜਾ ਨਸ਼ਾ ਵੇਚਣ ਵਾਲਾ ਗਰੀਬ ਤੇ ਹੈ ਹੀ ਨਹੀਂ ਹੈ।
ਜੀ ਜੀ ਜੀ। ਜੀ ਜੀ ਬਿਲਕੁਲ।
ਉਹਨੇ ਤੇ ਲੋਕਾਂ ਦੇ ਬੱਚੇ ਮਾਰ ਕੇ, ਲੋਕਾਂ ਦੇ ਘਰ ਉਜਾੜ ਕੇ, ਬੱਚਿਆਂ ਦੀਆਂ ਲਾਸ਼ਾਂ ਦੇ ਉੱਤੇ ਜਿਹੜੇ ਘਰ ਬਣਾਏ ਨੇ ਉਹ ਢੱਠਣੇ ਹੀ ਢੱਠਣੇ ਨੇ।
ਜੀ। ਜੀ।
ਔਰ ਉਹਨਾਂ ਨੂੰ ਸਖਤੀ ਕੀਤੀ ਹੈ।
ਜੀ।
ਤੇ ਅੱਜ ਮੈਂ ਦਾਅਵੇ ਨਾਲ ਕਹਿ ਸਕਦਾ, ਮੈਂ ਬਾਕੀ ਹਲਕਿਆਂ 'ਚ ਤੇ ਗਿਆ ਨਹੀਂ, ਮੇਰੇ ਹਲਕੇ ਦੇ ਵਿੱਚ 70% ਨਸ਼ਾ ਜਿਹੜਾ ਉਹ ਬੰਦ ਹੋ ਗਿਆ। ਨਸ਼ਾ ਬੰਦ ਹੋਣ ਦੇ ਨਾਲ ਕ੍ਰਾਈਮ ਜਿਹੜਾ ਉਹ ਬਹੁਤ ਘਟ ਗਿਆ। ਮੈਨੂੰ ਰੋਜ਼ ਦੋ ਤਿੰਨ ਫੋਨ ਆਉਂਦੇ ਹੁੰਦੇ ਸੀ, ਸਾਡੇ ਜੀ ਟਰਾਂਸਫਾਰਮਰ ਤੋਂ ਤੇਲ ਚੋਰੀ ਹੋ ਗਿਆ, ਮੋਟਰ ਤੋਂ ਤਾਰਾਂ ਲੈ ਕੇ ਲੈ ਗਏ, ਆ ਇੱਥੇ ਪਰਸ ਖੋਹ ਲਿਆ ਜੀ, ਮੋਬਾਈਲ ਖੋਹ ਲਿਆ ਜੀ, ਆ ਮੋਟਰਸਾਈਕਲ ਚੋਰੀ ਹੋ ਗਿਆ। ਸੋ ਕਹਿਣ ਤੋਂ ਭਾਵ ਹੈ ਅੱਜ ਮੈਂ ਬੜੇ ਮਾਣ ਨਾਲ ਕਹਿ ਸਕਦਾ, ਮੈਂ ਸ਼ੁਕਰੀਆ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਦਾ, ਕੇਜਰੀਵਾਲ ਸਾਹਿਬ ਦਾ, ਜਿਨ੍ਹਾਂ ਇਹ ਮੁਹਿੰਮ ਚਲਾਈ ਹੈ ਤੇ ਮੈਨੂੰ 25 ਦਿਨ ਹੋ ਗਏ ਇੱਕ ਵੀ ਫੋਨ ਨਹੀਂ ਆਇਆ ਔਰ ਨਸ਼ੇ ਤੇ ਬਹੁਤ ਜ਼ਿਆਦਾ ਠੱਲ ਪਈ ਹੈ। ਤੇ ਇਹ ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ, ਐਸਐਸਪੀ ਸਾਹਿਬ, ਡੀਸੀ ਨੂੰ ਵੀ ਬੇਨਤੀ ਕਰ ਵੀ ਇਹਦੇ ਚ ਢਿੱਲ ਨਾ ਆਵੇ ਹੁਣ।
ਜੀ।
ਇਹਨਾਂ ਨੂੰ ਬਿਲਕੁਲ ਇੱਕ ਵਾਰੀ ਨੰਗ ਕਰਕੇ ਇਹਨਾਂ ਨੂੰ ਛੱਡੀਏ ਤਾਂ ਕਿ ਇਹ ਜਿਹੜੇ ਬੱਚੇ ਮਾਰਨ ਵਾਲੇ ਆ, ਉਹ ਉਹਨਾਂ ਨੂੰ ਸਜ਼ਾ ਮਿਲੇ ਤੇ ਲੋਕਾਂ ਦਾ ਵੀ ਮੈਂ ਸਾਥ ਮੰਗਦਾ।
ਸਰ, ਔਰ ਕੋਈ ਇਹਦੇ ਵਿੱਚ ਸਿਫਾਰਿਸ਼ ਨਹੀਂ ਚੱਲੇਗੀ ਜੇ ਕੋਈ ਨਸ਼ਾ ਫਸਦਾ ਹੈ ਕੋਈ?
ਮੈਂ ਕਹਿੰਦਾ ਜੀ, ਮੈਨੂੰ ਤਾਂ ਅੱਵਲ ਕਰਦੇ ਨੇ, ਜਿਹੜੇ ਸਿਫਾਰਸ਼ਾਂ ਵਾਲੇ ਉਹ ਹੋਰ ਆ।
ਜੀ ਜੀ।
ਉਹ ਉਹਨਾਂ ਦੇ ਬੰਦੇ ਜਿਹੜੇ ਉਹਨਾਂ ਦੇ ਪਾਲੇ ਬੰਦੇ ਆ, ਉਹ ਹੀ ਇਹ ਕੰਮ ਕਰ ਰਹੇ ਸੀਗੇ।
ਜੀ।
ਤੇ ਮੈਂ ਤੇ ਜਿਹੜਾ ਮਰਜ਼ੀ ਹੋਵੇ ਕਦੇ ਸਿਫਾਰਿਸ਼ ਨਹੀਂ ਕਰੂੰਗਾ। ਮੈਂ ਡੀਐਸਪੀ ਸਾਹਿਬ, ਐਸਐਚਓ ਸਾਹਿਬ ਨੂੰ ਇਹ ਕਿਹਾ ਕਿ ਮੈਂ ਕਦੇ ਸਿਫਾਰਿਸ਼ ਨਹੀਂ ਕਰੂੰਗਾ, ਜਿਹੜਾ ਵੀ ਫੜਿਆ ਜਾਂਦਾ, ਕੋਈ ਗਲਤ ਨਾ ਫੜਨ, ਗਲਤ ਨਾ ਕਰਨ, ਪਰ ਜਿਹੜਾ ਜੈਨੂਅਨਲੀ ਵੇਚਦਾ ਨਸ਼ਾ, ਉਹਨੂੰ ਇੰਨੀ ਕੁ ਠੋਕ ਦਿਓ, ਉਹਨੂੰ ਛੱਡੋ ਨਾ ਬਸ ਉਹਨੂੰ।
ਜੀ ਜੀ। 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 ਜੀ।
ਸੋ ਇਸ ਕਰਕੇ ਮੈਂ ਤੇ ਪੰਚਾਇਤਾਂ ਨੂੰ ਜਿਹੜੇ ਪਿੰਡ 'ਚ ਜਾਂਦਾ, ਮੈਂ ਮਤੇ ਪਵਾਈ ਜਾਂਦੇ ਆ, ਪੰਚਾਇਤਾਂ ਹੱਥ ਖੜੇ ਕਰਕੇ ਔਰ ਕਸਮ ਖਾਂਦੇ ਨੇ ਕਿ ਅਸੀਂ ਜਿਹੜਾ ਉਹ ਨਸ਼ੇ ਵਾਲਿਆਂ ਦਾ ਕਦੇ ਵੀ ਜ਼ਮਾਨਤ ਨਹੀਂ ਦਿਆਂਗੇ, ਸਾਥ ਨਹੀਂ ਦਿਆਂਗੇ, ਲੰਬੜਦਾਰ ਜਿਹੜਾ ਉਹ ਜ਼ਮਾਨਤ ਨਹੀਂ ਦਊਗਾ।
ਜੀ। ਜੀ।
ਸੋ ਇਹ ਸਾਰਾ ਕੁਝ ਜਿਹੜਾ ਕੁੱਲ ਮਿਲਾ ਕੇ ਸਾਰੇ ਜਦੋਂ ਸਹਿਯੋਗ ਮਿਲਿਆ ਤੇ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਪੰਜਾਬ 1981 ਦੇ ਵਿੱਚ ਨੰਬਰ 1 ਸੀ, ਗੂਗਲ ਕਰਕੇ ਦੇਖ ਲਿਓ।
ਜੀ ਜੀ ਬਿਲਕੁਲ।
2022 ਦੇ ਵਿੱਚ ਇਹਨਾਂ ਨਲਾਇਕ ਪਾਰਟੀਆਂ ਨੇ, ਨਲਾਇਕ ਸਰਕਾਰਾਂ ਨੇ ਇਹਨੂੰ 19ਵੇਂ ਨੰਬਰ ਤੇ ਲਿਆਂਦਾ ਤੇ ਅੱਜ ਗੂਗਲ ਕਰੋ, ਹਾਲਤ ਸੁਧਰਨੀ ਸ਼ੁਰੂ ਹੋ ਗਈ ਆ।
ਜੀ। ਜੀ।
ਅੱਜ ਅਸੀਂ 16ਵੇਂ ਨੰਬਰ ਤੇ ਆ।
ਜੀ। ਜੀ।
ਤੇ ਮੈਂ ਤੁਹਾਨੂੰ ਦਾਅਵੇ ਨਾਲ ਕਹਿਣਾ ਕਿ ਅਗਲੇ ਸਾਲ ਤੱਕ ਜਦੋਂ ਉਹ ਨਸ਼ੇ ਰਾਹੀਂ ਪੈਸਾ ਡਰੇਨ ਆਊਟ ਜਿਹੜਾ ਹੋ ਰਿਹਾ, ਜਿਹੜਾ ਬਾਹਰ ਜਾ ਗਿਆ, ਪਾਕਿਸਤਾਨ ਦੂਜੇ ਦੇਸ਼ਾਂ 'ਚ ਜਾ ਰਿਹਾ ਔਰ ਉੱਥੋਂ ਅਸੀਂ ਮੌਤ ਮੰਗਾ ਰਹੇ ਹਾਂ, ਜਦੋਂ ਇਹ ਪੈਸਾ ਬਾਹਰ ਜਾਣਾ ਬੰਦ ਹੋ ਗਿਆ, ਸਾਡੀ ਹਾਲਤ ਸੁਧਰੂਗੀ।
ਜੀ। ਜੀ। ਜੀ।
ਅਸੀਂ ਪਹਿਲੇ 10ਾਂ 'ਚ ਅਗਲੇ ਸਾਲ ਹੀ ਆ ਜਾਵਾਂਗੇ ਤੇ ਪ੍ਰਮਾਤਮਾ ਕਰੇ ਸਰਕਾਰ ਬਣਨੀ ਬਣਨੀ ਆ, ਅਸੀਂ ਪੰਜਾਬ ਨੂੰ ਨੰਬਰ 1 ਸੂਬਾ, ਬਾਕੀ ਤੇ ਬਿਆਨ ਦਿੰਦੇ ਆ, ਪਰ ਸਾਡੇ ਮਾਨ ਸਾਹਿਬ ਜਿਹੜੇ ਨੇ, ਕੇਜਰੀਵਾਲ ਸਾਹਿਬ ਨੇ, ਇਹ ਨੰਬਰ 1 ਸੂਬਾ ਬਣਾਉਣਗੇ।
ਜੀ। ਬਹੁਤ ਬਹੁਤ ਧੰਨਵਾਦ। ਬਲਾਕ ਪ੍ਰਧਾਨ ਸੁਲਤਾਨਪੁਰ ਲੋਧੀ ਦਿਲਪ੍ਰੀਤ ਸਿੰਘ ਜੀ ਟੋਡਰਵਾਲ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਸਰ ਰਤੜੇ ਪਿੰਡ ਪਹੁੰਚੇ ਹੋ ਤੁਸੀਂ ਔਰ ਕਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ ਜੀ ਇੱਥੇ ਪਿੰਡ ਵਾਲਿਆਂ ਵੱਲੋਂ?
ਬਹੁਤ ਵਧੀਆ ਰਿਸਪੌਂਸ ਹੈ ਜੀ, ਸਾਰਾ ਹੀ ਨਗਰ ਇਕੱਠਾ ਹੋਇਆ। ਸਾਡੇ ਇੱਥੋਂ ਮੌਜੂਦਾ ਸਰਪੰਚ ਸਾਹਿਬ ਗੁਰਕਸ਼ਮੀਰ ਸਿੰਘ ਸੰਨੀ ਰਤੜਾ, ਜਿਨ੍ਹਾਂ ਦਾ ਬਹੁਤ ਜ਼ਿਆਦਾ ਪਿਆਰ ਹੈ ਪਿੰਡ ਨਾਲ, ਉਹ ਪਿੰਡ ਦੇ ਵਿਕਾਸ ਕਾਰਜ ਦੇ ਜਿਹੜੇ ਕੰਮ ਆ ਉਹ ਬੜੇ ਹੀ ਸੁਚਾਰੂ ਢੰਗ ਨਾਲ ਚਲਵਾ ਰਿਹਾ ਤੇ ਅਸੀਂ ਸਰਪੰਚ ਸਾਹਿਬ ਧੰਨਵਾਦ ਕਰਦੇ ਹਾਂ।
ਜੀ।
ਤੇ ਅੱਜ ਇਸ ਤੋਂ ਪਹਿਲਾਂ ਤਿੰਨ ਪਿੰਡਾਂ ਤੋਂ ਹੋ ਕੇ ਅਸੀਂ ਦਰੀਏਵਾਲ, ਦੰਦੂਪੁਰ, ਕਾਲੂ ਭਾਟੀਆ, ਉਹਨਾਂ ਦੇ ਸਕੂਲਾਂ ਦਾ ਉਦਘਾਟਨ ਕਰਦੇ ਹੋਏ ਤੇ ਅੱਜ ਚੌਥਾ ਪਿੰਡ ਜਿਹੜਾ ਆ ਰਤੜਾ ਪਿੰਡ, ਇੱਥੇ ਜਿਹੜਾ ਸਕੂਲ ਦੇ ਵਿੱਚ ਵਿਕਾਸ ਕਾਰਜਾਂ ਦੇ ਕੰਮਾਂ ਦੇ ਵਿੱਚ ਜਿਹੜਾ ਉਦਘਾਟਨ ਕੀਤਾ ਗਿਆ।
ਔਰ ਮੈਂ ਦੇਖਿਆ ਸੀਗਾ ਕਿ ਗ੍ਰਾਂਟ ਵੀ ਜਿਹੜੀ ਪਿੰਡ ਨੂੰ ਦਿੱਤੀ ਗਈ ਹੈ ਜੀ ਇੱਥੇ।
ਹਾਂਜੀ, ਬਿਲਕੁਲ ਜੀ, ਇੱਥੇ ਬੀਡੀਓ ਸਾਹਿਬ ਪਹੁੰਚੇ ਸੀਗੇ ਮੌਕੇ ਪਰ ਤੇ ਉਹਨਾਂ ਨੇ ਇੱਥੇ ਆ ਕੇ ਪਿੰਡ ਨੂੰ ਜਿਹੜਾ ਆ 5 ਲੱਖ ਦੀ ਗ੍ਰਾਂਟ ਜਿਹੜੀ ਹੈ ਇੱਕ ਹੋਰ ਵੱਖਰੀ ਪੰਚਾਇਤ ਤੌਰ ਤੇ ਦਿੱਤੀ ਗਈ ਹੈ ਤੇ ਜੋ ਕਿ ਇੱਕ ਬੜਾ ਵੱਡਾ ਯੋਗਦਾਨ ਹੈ ਸਰਕਾਰ ਦਾ ਪਿੰਡਾਂ ਦੇ ਵਿਕਾਸ ਦੇ ਵਿੱਚ।
ਜੀ ਜੀ ਔਰ ਬਿਲਕੁਲ ਵੱਖ-ਵੱਖ ਪਿੰਡਾਂ ਦੇ ਵਿੱਚ ਤੁਸੀਂ ਦੌਰਾ ਕੀਤਾ ਹੈ ਔਰ ਨਸ਼ਿਆਂ ਦੀ ਕਿਤੇ ਨਾ ਕਿਤੇ ਠੱਲ ਪਈ ਹੈ ਜੀ, ਜਿਸ ਤਰ੍ਹਾਂ ਮੁਹਿੰਮ ਚੱਲੀ ਹੈ ਨਸ਼ਿਆਂ ਵਾਲੀ ਤੇ ਬਲਡੋਜ਼ਰ ਚੱਲ ਰਹੇ ਨੇ, ਜੇ ਕੋਈ ਨਸ਼ਾ ਵੇਚਦਾ ਫੜਿਆ ਜਾਂਦਾ ਹੈ ਤਾਂ ਸੋ ਫਰਕ ਪਿਆ ਜੀ ਕੋਈ, ਲੋਕਾਂ ਦਾ ਕੀ ਰਿਸਪੌਂਸ ਹੈ?
ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜੋ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਠੱਲ ਪਾਈ ਗਈ ਹੈ, ਉਹ ਬੜੀ ਵੱਡੇ ਪੈਮਾਨੇ ਦੇ ਉੱਪਰ ਕੰਮ ਚੱਲ ਰਿਹਾ, ਜਿਹਦੇ ਤਹਿਤ ਨਸ਼ਿਆਂ ਵਾਲੇ ਜਿਹੜੇ ਆ ਆਪਣੇ ਘਰਾਂ ਨੂੰ ਜਿੰਦੇ ਮਾਰ ਕੇ ਜਿਹੜੇ ਆ ਦੂਰ ਦਰਾਡੇ ਜਿਹੜੇ ਆ ਨਿਕਲ ਚੁੱਕੇ ਆ। ਤੇ ਤੁਸੀਂ ਇੱਕ ਚੀਜ਼ ਦੇਖਦੇ ਹੋਵੋਗੇ ਵੀ ਇਸ ਟਾਈਮ ਜਿਹੜਾ ਚੋਰੀ ਚਕਾਰੀ ਜਿਹੜੀ ਸੀਗੀ ਉਹਦੇ ਵਿੱਚ 70% ਜਿਹੜਾ ਆ ਉਹ ਕਮੀ ਮਹਿਸੂਸ ਹੋ ਰਹੀ ਆ।
ਜੀ ਬਿਲਕੁਲ।
ਕਿਉਂਕਿ ਉਹ ਨਸ਼ਿਆਂ ਵਾਲੇ ਲੋਕ ਜਿਹੜੇ ਦੂਰ ਦਰਾਡੇ ਪਹੁੰਚ ਚੁੱਕੇ ਆ ਤੇ ਜਿਹੜੇ ਚੋਰੀ ਵਾਲੇ ਬੰਦੇ ਜਿਹੜੇ ਆ ਉਹ ਵੀ ਜਿਹੜੇ ਆ ਉਹ ਛੇਤੀ ਕਿਤੇ ਹੁਣ ਚੋਰੀ ਵੱਲ ਮੂੰਹ ਨਹੀਂ ਕਰ ਰਹੇ, ਕਿਉਂਕਿ ਨਸ਼ਾ ਮਿਲ ਨਹੀਂ ਰਿਹਾ ਉਹਨਾਂ ਨੂੰ।
ਔਰ ਬਿਲਕੁਲ ਚਾਹੇ ਕੋਈ ਅਮੀਰ ਆ ਚਾਹੇ ਕੋਈ ਗਰੀਬ ਆ, ਸਕੰਜਾ ਜਿਹੜਾ ਪੂਰਾ ਸਾਰਿਆਂ ਦੇ ਬਰਾਬਰ ਕੱਸਿਆ ਜਾਏਗਾ।
ਬਿਲਕੁਲ ਜੀ ਬਿਲਕੁਲ, ਸਕੰਜਾ ਸਾਰਿਆਂ ਦੇ ਬਰਾਬਰ ਆ ਤੇ ਬਲਡੋਜ਼ਰ ਵੀ ਜਿਹੜਾ ਆ ਉਹ ਵੱਡੇ ਤਸਕਰ ਜਿਹੜੇ ਆ ਉਹਨਾਂ ਦੇ ਘਰਾਂ ਦੇ ਉੱਪਰ ਬਲਡੋਜ਼ਰ ਵੀ ਚੱਲੇਗਾ ਨਸ਼ਿਆਂ ਖਿਲਾਫ।
ਬਹੁਤ ਬਹੁਤ ਧੰਨਵਾਦ ਜੀ। ਸੋ ਦਿਲਪ੍ਰੀਤ ਜੀ ਗੱਲਬਾਤ ਕਰ ਰਹੇ ਸੀ ਜਿਨ੍ਹਾਂ ਨੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਸੋ ਨਾਲ ਦੇ ਨਾਲ ਚੱਲਦੇ ਹਾਂ, ਸਰਪੰਚ ਸਾਹਿਬ ਦੇ ਨਾਲ ਵੀ ਗੱਲਬਾਤ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਸਰ ਤੁਹਾਡਾ?
ਮੇਰਾ ਨਾਮ ਗੁਰਕਸ਼ਮੀਰ ਸਿੰਘ ਹੈ ਜੀ ਤੇ ਵੈਸੇ ਪਾਰਟੀ ਦੇ ਵਿੱਚ ਮੈਨੂੰ ਸਨੀ ਰਤੜੇ ਦੇ ਨਾਮ ਤੋਂ ਜਾਣਿਆ ਜਾਂਦਾ। ਮੈਂ ਬਲਾਕ ਪ੍ਰਧਾਨ ਹਾਂ ਤੇ ਪਿੰਡ ਦਾ ਸਰਪੰਚ ਹਾਂ ਜੀ।
ਜੀ। ਔਰ ਅੱਜ ਆਮ ਆਦਮੀ ਪਾਰਟੀ ਤੋਂ ਸਰਦਾਰ ਸੱਜਣ ਸਿੰਘ ਜੀ ਚੀਮਾ ਆਏ ਸੀਗੇ, ਨਾਲ ਪੂਰੀ ਟੀਮ ਆਈ ਉਹਨਾਂ ਦੀ, ਔਰ ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਆ ਪਿੰਡ ਵਾਲੇ ਵੱਲੋਂ ਮਿਲਿਆ ਤੁਹਾਨੂੰ ਅੱਜ?
ਦੇਖੋ ਜੀ, ਅੱਜ ਸਾਡਾ ਪਿੰਡ ਬੜਾ ਕਰਮਾਂ ਭਾਗਾਂ ਵਾਲਾ ਦਿਨ ਸੀਗਾ ਕਿ ਸਰਦਾਰ ਸੱਜਣ ਸਿੰਘ ਚੀਮਾ ਜੀ ਸਾਡੇ ਪਿੰਡ ਆਏ ਆ।
ਜੀ।
ਸਿੱਖਿਆ ਕ੍ਰਾਂਤੀ ਦੇ ਤਹਿਤ ਜਿੱਦਾਂ ਮੁਹਿੰਮ ਚੱਲਦੀ ਪਈ ਹੈ ਸਰਕਾਰ ਦੀ, ਉਸ ਮੁਹਿੰਮ ਦੇ ਤਹਿਤ ਅੱਜ ਸਾਡੇ ਪਿੰਡ ਆਏ ਸੀ।
ਜੀ।
ਚਾਰ ਦੀਵਾਰੀ ਦਾ ਉਹਨਾਂ ਨੇ ਉਦਘਾਟਨ ਕਰਨਾ ਸੀ, ਉਹ ਕੀਤਾ। ਔਰ ਉਸ ਤੋਂ ਬਾਅਦ ਸਾਡੇ ਪਿੰਡ ਵਾਸਤੇ ਉਹ 5 ਲੱਖ ਰੁਪਇਆ ਸਾਨੂੰ ਸ਼ਮਸ਼ਾਨ ਘਾਟ ਵਾਸਤੇ ਦੇ ਕੇ ਗਏ ਨੇ ਜੀ।
ਜੀ।
ਤੇ 6 ਲੱਖ ਦੇ ਕਰੀਬ ਉਹਨਾਂ ਨੇ ਸਾਨੂੰ ਪਾਰਕ ਵਾਸਤੇ ਦਿੱਤਾ ਜੀ ਕਿ ਪਾਰਕ ਜਿਹੜਾ ਵਾ ਤੁਹਾਡੇ ਪਿੰਡ ਦਾ ਵਧੀਆ ਬਣਾਇਆ ਜਾਵੇ। ਅਸੀਂ ਮੰਗ ਸੀ ਕਿ ਪਿੰਡ ਵਾਲਿਆਂ ਦੀ, ਇਹਨਾਂ ਨੇ ਪਾਰਕ ਵਾਸਤੇ ਸਾਨੂੰ 6 ਲੱਖ ਦਿੱਤਾ।
ਜੀ,
ਤੇ ਇੱਕ ਅਸੀਂ ਰਸਤਾ ਬਣਾਉਣ ਦੀ ਮੰਗ ਸੀ ਬਹੁਤ ਚਿਰ ਤੋਂ 13.5 ਲੱਖ ਰੁਪਏ ਦਾ, ਤੇ ਉਹ ਵੀ ਇਹਨਾਂ ਨੇ ਸਾਨੂੰ ਅੱਜ ਮਨਜ਼ੂਰੀ ਦੇ ਦਿੱਤੀ ਹੈ ਜੀ।
ਜੀ।
ਅਸੀਂ ਬਹੁਤ ਧੰਨਵਾਦੀ ਹਾਂ ਜੀ ਸਰਦਾਰ ਸੱਜਣ ਸਿੰਘ ਚੀਮਾ ਜੀ ਦੇ।
ਔਰ ਬਿਲਕੁਲ ਨਸ਼ਿਆਂ ਦੀ ਰੋਕਥਾਮ ਵਾਸਤੇ ਅੱਜ ਕੱਲ ਸਰਕਾਰ ਬੜੇ ਉਪਰਾਲੇ ਕਰ ਰਹੀ ਹੈ। ਤੁਹਾਡੇ ਪਿੰਡ ਵਿੱਚ ਵੀ ਕੋਈ ਨਸ਼ਿਆਂ ਦੇ ਠੱਲ ਪਈ ਹੈ ਜਾਂ ਕਿ ਉਸੇ ਤਰ੍ਹਾਂ ਚੱਲ ਰਿਹਾ?
ਦੇਖੋ ਜੀ, ਜਿਹੜਾ ਸਰਕਾਰ ਦਾ ਚੱਲਦਾ ਪਿਆ ਨਾ ਯੁੱਧ ਨਸ਼ਿਆਂ ਦੇ ਵਿਰੁੱਧ, ਇਹ ਜਿਹੜਾ ਕਾਰਜ, ਇਹ ਮੈਂ ਕਹਿੰਦਾ ਸਭ ਤੋਂ ਉੱਤਮ ਕਾਰਜ ਇਹੋ ਮੰਨਿਆ ਜਾਊਗਾ ਜੀ।
ਜੀ ਜੀ, ਜੀ।
ਔਰ ਸਾਡੇ ਪਿੰਡ ਦੇ ਵਿੱਚ ਜੇ ਕਿਹਾ ਜਾਵੇ ਤੇ ਸਾਡੇ ਪਿੰਡ ਦੇ ਵਿੱਚ ਬੜੀ ਪਰਮਾਤਮਾ ਦੀ ਕਿਰਪਾ ਜੀ, ਨਸ਼ਾ ਹੈ ਨਹੀਂਗਾ।
ਜੀ ਜੀ।
ਜੇ ਕੋਈ ਇੱਕ ਦੋ ਵਿਅਕਤੀ ਉਹ ਮਾੜਾ ਮੋਟਾ ਕੋਈ ਪੀਂਦਾ ਤੇ ਅਸੀਂ ਉਹਨੂੰ ਨਸ਼ਾ ਵੇਚਣ ਵਾਲਾ ਨਹੀਂ ਕਹਿ ਸਕਦੇ, ਉਹਨੂੰ ਰੋਗੀ ਕਹਿ ਸਕਦੇ ਹਾਂ ਔਰ ਉਹਨੂੰ ਵੀ ਅਸੀਂ ਮੋਟੀਵੇਟ ਕਰਕੇ ਹੌਲੀ ਹੌਲੀ ਹਟਾ ਰਹੇ ਹਾਂ ਜੀ।
ਔਰ ਪਿਛਲੀਆਂ ਸਰਕਾਰਾਂ ਨਾਲੋਂ ਇਸ ਸਰਕਾਰ ਵਿੱਚ ਕੁਝ ਫਰਕ ਲੱਗਿਆ ਤੁਹਾਨੂੰ ਕਿ ਜਿਸ ਤਰ੍ਹਾਂ ਕਾਫੀ ਲੰਮੇ ਸਮੇਂ ਤੋਂ ਜਿਹੜਾ ਨਸ਼ਿਆਂ ਦਾ ਰੁਝਾਨ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ, ਚਿੱਟਾ ਦਿਨੋਂ ਦਿਨ ਪੰਜਾਬ ਦੇ ਵਿੱਚ ਵੱਧਦਾ ਜਾ ਰਿਹਾ। ਸੋ ਤੁਹਾਨੂੰ ਲੱਗਦਾ ਕਿ ਕਮੀ ਆਈ ਹੈ ਇਸ ਵਾਰ?
ਹਾਂ, ਪਹਿਲਾਂ ਤਾਂ ਮੈਂ ਦੱਸ ਦਵਾਂ, ਜਿੱਦਾਂ ਤੁਸੀਂ ਕਹਿ ਰਹੇ ਕਿ ਚਿੱਟਾ ਵੱਧਦਾ ਜਾ ਰਿਹਾ, ਵੱਧਦਾ ਨਹੀਂ ਜਾ ਰਿਹਾ। ਮੈਂ ਇਹ ਗੱਲ ਕਹੂੰਗਾ ਵੀ ਹੁਣ ਉਹ ਘਟਦਾ ਜਾ ਰਿਹਾ।
ਜੀ ਬਿਲਕੁਲ, ਹੁਣ ਕਮੀ ਆਈ ਹੈ।
ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਵਿੱਚ ਇਹ ਜਿਹੜਾ ਉਹਨਾਂ ਨੇ ਸਖਤ ਫੈਸਲਾ ਲਿਆ ਨਾ ਜੀ, ਇਹ ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਤੇ ਇਹਦੇ ਨਾਲ ਹੁਣ ਮੈਂ ਦੇਖ ਰਿਹਾ ਕਿ ਤੁਸੀਂ ਵੀ ਦੇਖ ਰਹੇ ਹੋ ਸਾਰੇ ਵੀਰ ਵੀ ਜਿਹੜਾ ਨਸ਼ਿਆਂ ਤੇ ਜਿਹੜਾ ਲੱਗੇ ਹੋਏ ਨਾ, ਬਹੁਤ ਅੱਛੀ ਕਾਰਵਾਈ ਕਰ ਰਹੇ ਨੇ ਔਰ ਹਰ ਬੰਦਾ, ਹਰ ਵਰਗ ਇਸ ਚੀਜ਼ ਦੇ ਨਾਲ ਸਹਿਮਤ ਹੈ ਸਰਕਾਰ ਦੇ।
ਜੀ ਜੀ ਔਰ ਬਿਲਕੁਲ ਪੂਰੀ ਆਸ ਰੱਖਦੇ ਹੋ ਕਿ ਆਉਣ ਵਾਲੇ ਟਾਈਮ ਵਿੱਚ ਜਿਹੜਾ ਨਸ਼ਾ ਪੰਜਾਬ ਦੇ ਵਿੱਚੋਂ ਬਿਲਕੁਲ ਖਤਮ ਹੋ ਜਾਏਗਾ?
ਬਿਲਕੁਲ ਜੀ, ਇਹ ਤਾਂ ਹੀ ਖਤਮ ਹੋ ਸਕਦਾ ਵਾ ਜੇ ਸਾਰੀ ਪਬਲਿਕ ਸਾਥ ਦੇਵੇ, ਸਰਕਾਰ ਸਾਥ ਦੇਵੇ, ਪੁਲਿਸ ਪ੍ਰਸ਼ਾਸਨ ਸਾਥ ਦੇਵੇ ਔਰ ਤੁਹਾਡੇ ਵਰਗੇ ਮੀਡੀਆ ਵਰਗੇ ਜਿਹੜੇ ਵੀਰ ਨੇ ਉਹ ਵੀ ਸਾਥ ਦੇਵੇ, ਇਹ ਤਾਂ ਹੀ ਨਸ਼ਾ ਖਤਮ ਹੋ ਸਕਦਾ ਜੀ, ਨਹੀਂ ਤੇ ਇਕੱਲਾ ਕੋਈ ਨਹੀਂ ਖਤਮ ਕਰ ਸਕਦਾ ਇਹਨੂੰ।
ਔਰ ਬਿਲਕੁਲ ਜਿਹੜਾ ਬਲਡੋਜ਼ਰ ਚੱਲ ਰਿਹਾ ਅੱਜ ਕੱਲ, ਸੋ ਘਰ ਘਰ ਗੱਲਾਂ ਹੋ ਰਹੀਆਂ ਨੇ ਕਿ ਬਲਡੋਜ਼ਰ ਜਿਹੜੇ ਚੱਲਣ ਲੱਗ ਪਏ ਨੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰਾਂ ਦੇ ਉੱਪਰ। ਸੋ ਤੁਹਾਡਾ ਇਹਦੇ ਬਾਰੇ ਕੀ ਵਿਚਾਰ ਹੈ ਜੀ?
ਦੇਖੋ ਜੀ, ਬੁਲਡੋਜ਼ਰ ਇੱਕ ਦੇ ਘਰੇ ਚੱਲਦਾ, ਚੀਕਾਂ ਦੂਜਿਆਂ ਦੀਆਂ ਪੈ ਜਾਂਦੀਆਂ।
ਜੀ ਬਿਲਕੁਲ।
ਤੇ ਮੈਂ ਕਹਿੰਦਾ ਮਾਨ ਸਾਹਿਬ ਨੇ ਜਿਹੜੀਆਂ ਇਹ ਚੀਕਾਂ ਪਵਾਈਆਂ ਨਾ, ਇਹ ਪੈਣੀਆਂ ਚਾਹੀਦੀਆਂ ਸੀ, ਇਹ ਪਹਿਲਾਂ ਪੈ ਜਾਣੀਆਂ ਚਾਹੀਦੀਆਂ ਜਿਹੜੀਆਂ, ਚਲੋ ਦੇਰ ਆਏ ਦਰੁਸਤ ਆਏ, ਪਰ ਇਹ ਬਹੁਤ ਅੱਛਾ ਫੈਸਲਾ ਵਾ ਜਿਹੜਾ ਹੁਣ ਤੇ ਬੁਲਡੋਜ਼ਰ ਚੱਲਦਾ ਨਾ। ਇੱਕ ਤੇ ਕਿਸੇ ਦਾ ਘਰ ਜੋ ਟੁੱਟਦਾ ਤੇ ਲੋਕੀ ਦੁਖੀ ਹੁੰਦੇ ਆ, ਪਰ ਜਦੋਂ ਇਹ ਨਸ਼ੇ ਤਸਕਰਾਂ ਦੇ ਘਰ ਢੱਠਦੇ ਆ ਨਾ ਤੇ ਲੋਕੀ ਖੁਸ਼ ਹੁੰਦੇ, ਕਿਉਂਕਿ ਸਾਡੇ ਘਰ ਇਹਨਾਂ ਨੇ ਉਜਾੜੇ ਸੀ, ਆਪਣੀਆਂ ਕੋਠੀਆਂ ਇਹਨਾਂ ਨੇ ਪਾਈਆਂ ਸੀ। ਇਹ ਜਿਹੜੇ ਘਰ ਢੱਠਣੇ ਸ਼ੁਰੂ ਹੋਏ ਆ, ਇਹ ਸਾਰੇ ਮਤਲਬ ਕਿ ਲੋਕੀ ਅਸੀਸਾਂ ਦੇ ਰਹੇ ਸਰਕਾਰ ਭਗਵੰਤ ਸਿੰਘ ਮਾਨ ਜੀ ਨੂੰ।
ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਜੀ, ਸਰਪੰਚ ਸਾਹਿਬ ਸਾਡੇ ਨਾਲ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ। ਕੈਮਰਾਮੈਨ ਸੰਦੀਪ ਚੰਦ ਦੇ ਨਾਲ ਜਸਦੇਵ ਸਿੰਘ ਚੰਡ, ਦੋਆਬਾ ਮੀਡੀਆ ਹਾਊਸ, ਸੁਲਤਾਨਪੁਰ ਲੋਧੀ।